ਸਤਿ ਸ੍ਰੀ ਅਕਾਲ ਜੀ, ਮੈਂ ਜਸਜੋਤ ਕੌਰ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਪਤਾ ਕਰਾਂਗੇ ਕਿ ਸਥਾਨਕ ਮੁੱਲ ਕੀ ਹੁੰਦਾ ਅਤੇ ਅੰਕਿਤ ਮੁੱਲ ਕੀ ਹੁੰਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਅੰਕਿਤ ਮੁੱਲ ਬਾਰੇ।
ਹੂੰ
ਅੰਕਿਤ ਕੀ ਮੁੱਲ ਕੀ ਹੁੰਦਾ ਹੈ?
ਬੇਟੇ ਜਸਜੋਤ ਦੇਖੋ ਕੰਮ ਕਰ ਰਿਹਾ, ਤੁਹਾਨੂੰ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਬਾਰੇ ਦੱਸ ਰਹੀ ਆ। ਤਾਂ ਤੁਸੀਂ ਬੱਚੇ ਜੋ ਇਹ ਤੁਹਾਨੂੰ ਪ੍ਰਸ਼ਨ ਪੁੱਛੂਗੀ, ਜੋ ਵੀ ਤੁਹਾਡੇ ਨਾਲ ਗੱਲਬਾਤ ਕਰੂਗੀ, ਤੁਸੀਂ ਜੇਕਰ ਤੁਹਾਨੂੰ ਪਤਾ ਤਾਂ ਵੀ ਤੁਸੀਂ ਉੱਤਰ ਦੇਣਾ, ਜੇ ਨਹੀਂ ਪਤਾ ਤਾਂ ਇਹ ਦੱਸੂਗੀ ਤੇ ਤੁਸੀਂ ਆਪਦਾ ਆਰਾਮ ਦੇ ਨਾਲ ਸਮਝੋ ਵੀ ਇਹ ਕੀ ਸਮਝਾਉਣਾ ਚਾਹੁੰਦੀ ਹੈ ਆਪਾਂ ਨੂੰ। ਇਜਾਜ਼ਤ ਅੱਜ ਇਹ ਗੱਲ ਕਰ ਰਹੀ ਹੈ ਸਥਾਨਕ ਮੁੱਲ ਤੇ ਅੰਕਿਤ ਮੁੱਲ ਦੀ, ਵੀ ਅੰਕਿਤ ਮੁੱਲ ਕੀ ਹੁੰਦਾ, ਸਥਾਨਕ ਮੁੱਲ ਕੀ ਹੁੰਦਾ। ਠੀਕ ਹੈ, ਚਲੋ ਬੇਟਾ।
ਅੰਕਿਤ ਮੁੱਲ ਕੀ ਹੁੰਦਾ ਹੈ? ਅੰਕਾਂ ਦਾ ਮੁੱਲ ਕੀ ਹੁੰਦਾ ਹੈ?
ਹੂੰ ਇੱਥੇ ਲਿਖ ਦਿਓ ਬੇਟਾ ਨਾਲ।
ਹੁਣ ਆਪਾਂ ਅੰਕ ਲਿਖਦੇ ਹਾਂ।
ਅੰਕ।
ਜਿਵੇਂ ਤੁਹਾਨੂੰ ਪਤਾ ਹੈ ਕਿ ਜ਼ੀਰੋ ਤੋਂ ਸਾਰੇ ਅੰਕ ਸ਼ੁਰੂ ਹੁੰਦੇ ਨੇ।
ਹੂੰ
ਜ਼ੀਰੋ,
ਇਜਾਜ਼ਤ ਪਹਿਲਾਂ ਕਿਹਦੀ ਗੱਲ ਕਰ ਰਹੀ ਹੈ ਬੇਟੇ?
ਇੱਕ,
ਅੰਕਿਤ ਮੁੱਲ ਦੀ। ਠੀਕ, ਹਾਂ, ਸੱਤ, ਵੈਰੀ ਗੁੱਡ,
ਸੱਤ, ਅੱਠ,
ਸ਼ਾਬਾਸ਼।
ਨੌ।
ਦਸ ਵੀ ਲਿਖ ਦੋ।
ਜੀ ਦਸ ਨਹੀਂ ਆਉਂਦਾ।
ਕਿਉਂ ਕਿਉਂ ਨਹੀਂ ਆਉਂਦਾ
ਜੀ? ਕਿਉਂਕਿ ਉਹ ਦੋ ਅੰਕ ਮਿਲ ਕੇ ਜੀ ਸੰਖਿਆ ਬਣ ਜਾਂਦੀ ਹੈ।
ਹਾਂ ਹਾਂ, ਵੈਰੀ ਗੁੱਡ, ਸ਼ਾਬਾਸ਼। ਇਹ ਬੱਚੇ ਤੈਂ ਪ੍ਰਸ਼ਨ ਇਹਨਾਂ ਤੋਂ ਪੁੱਛਣਾ ਹੀ, ਚਲੋ ਕੋਈ ਗੱਲ ਨਹੀਂ। ਦੇਖੋ ਇਹਨੇ ਤੁਸੀਂ ਵੀ ਨਹੀਂ ਬੇਟਾ ਪੁੱਛਿਆ, ਗੁਰਨੂਰ ਤੁਸੀਂ ਵੀ ਨਹੀਂ ਇਹਨੇ ਪੁੱਛਿਆ ਵੀ ਦਸ ਕਿਉਂ ਨਹੀਂ ਲਿਖਿਆ। ਇਹਨੂੰ ਸਵਾਲ ਕਰਨਾ ਬਣਦਾ ਹੈ ਤੁਹਾਡਾ। ਠੀਕ ਹੈ, ਉਹਨੇ ਹਾਰ ਕੇ ਆਪ ਹੀ ਦੱਸਿਆ। ਉਹਨੇ ਲਿਖਤਾ ਇੱਕ ਜ਼ੀਰੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਕਿਉਂਕਿ ਦਸ ਜਿਹੜੇ ਉਹ ਦੋ ਅੰਕਾਂ ਦੀ ਕੀ ਬਣ ਗਈ? ਇੱਕ ਸੰਖਿਆ।
ਸੰਖਿਆ।
ਇਹ ਨੌ ਤੱਕ ਕੀ ਨੇ? ਅੰਕ। ਠੀਕ ਹੈ ਬੇਟੇ, ਅੱਗੇ ਚੱਲੋ।
ਦੇਖੋ, ਇਹ ਜ਼ੀਰੋ ਤੋਂ ਲੈ ਕੇ ਨੌ ਤੱਕ ਅੰਕ ਨੇ।
ਹੂੰ
ਦੇਖੋ, ਉਸ ਤੋਂ ਬਾਅਦ
ਦੇਖੋ ਬੇਟੇ, ਜ਼ੀਰੋ ਤੋਂ ਜਿਹੜੇ ਨੌ ਤੱਕ ਸਿੰਗਲ ਸਿੰਗਲ ਅੰਕ ਨੇ ਨਾ, ਦੋ ਤਾਂ ਨਹੀਂ ਹੈਗੇ। ਦੇਖੋ ਫੜਾਓ ਬੇਟੇ ਚਾਕ। ਜੇ ਹੁਣ ਇੱਥੇ ਇਹ ਦਸ ਵੀ ਲਿਖ ਦਿੰਦੇ ਤਾਂ ਇਹ ਕੀ ਬਣ ਗਈ ਸੀ? ਇੱਕ ਸੰਖਿਆ। ਦੋ ਅੰਕਾਂ ਦੀ ਕੀ ਬਣ ਗਈ ਸੀ ਇੱਕ ਇਹ ਸੰਖਿਆ, ਇਸ ਲਈ ਦਸ ਨਹੀਂ ਲਿਖਿਆ।
ਸੰਖਿਆ।
ਠੀਕ ਹੈ, ਸ਼ਾਬਾਸ਼ ਬੇਟੇ, ਬਹੁਤ ਸੋਹਣਾ ਕਰਾ ਰਹੇ ਹੋ, ਵੈਰੀ ਗੁੱਡ।
ਦੇਖੋ, ਉਸ ਤੋਂ ਬਾਅਦ ਜੇ ਆਪਾਂ ਉਹਨੇ ਦਸ ਲਿਖ ਦਿੰਦੇ ਤਾਂ ਇਹ ਸੰਖਿਆ ਬਣ ਜਾਣੀ ਸੀ।
ਹੂੰ
ਉਸ ਤੋਂ ਬਾਅਦ ਦੇਖੋ, ਕਿਉਂਕਿ ਇਹ ਅੰਕ ਅੰਕ ਇਕੱਠਾ ਹੋ ਜਾਂਦੇ, ਇਹ ਅੰਕ ਦੋ ਇਕੱਠੇ ਹੋ ਜਾਂਦੇ ਨੇ।
ਹੂੰ ਹੂੰ ਹੂੰ
ਫਿਰ ਦੇਖੋ, ਜ਼ੀਰੋ ਤੋਂ ਲੈ ਕੇ ਨੌ ਤੱਕ ਸਾਰੇ ਹੀ ਅੰਕ ਨੇ।
ਵੈਰੀ ਗੁੱਡ, ਸ਼ਾਬਾਸ਼ ਬੇਟਾ।
ਜਿਹੜਾ ਦਸ ਹੈ ਉਹ ਸੰਖਿਆ ਹੈ,
ਕਿਉਂਕਿ ਦੋ ਅੰਕ ਇਕੱਠੇ ਹੋ ਜਾਣ ਜਦੋਂ, ਉਹ ਕੀ ਬਣ ਗਈ? ਇੱਕ ਸੰਖਿਆ। ਸ਼ਾਬਾਸ਼।
ਦੇਖੋ, ਫਿਰ ਜਿਹੜਾ ਜ਼ੀਰੋ ਹੈ ਉਹ ਦੂਣਾ ਨੌ ਤੱਕ ਸਾਰੇ ਅੰਕ ਨੇ ਨਾ। ਦੇਖੋ, ਜਿਵੇਂ ਕਿ ਫਿਰ ਆਪਾਂ ਇੱਧਰ ਲਿਖ ਦਿਆਂਗੇ
ਦੇਖੋ ਬੇਟੇ, ਜਿਵੇਂ ਜਿਵੇਂ ਇਹਨੇ, ਇੱਕ ਮਿੰਟ ਜਾ ਤੇ ਜਿਵੇਂ ਇਹਨੇ ਨੌਂ ਤੱਕ ਲਿਖ ਲਿਆ ਹਨਾ, ਨੌਂ ਤੱਕ ਜਿਹੜੇ ਅੰਕ ਸੀ ਉਹਨਾਂ ਦਾ ਚਿਹਰਾ ਸਾਰਿਆਂ ਦਾ ਅਲੱਗ-ਅਲੱਗ ਆ।
ਹਾਹੇ ਦਾ ਹਜ਼ਾਰ।
ਜਿਹੜੇ ਦੇਖੋ ਬੱਚੇ ਨੇ ਨੌਂ ਤੱਕ ਲਿਖ ਲਿਆ, ਇਹ ਦੇਖੋ ਸਾਰੇ ਅੱਡੋ ਅੱਡੀ ਨੇ ਨਾ, ਇਹਨਾਂ ਦੇ ਨਾਂ ਹੋ ਗਏ ਨਾ ਹਨਾ, ਇਹ ਇਹਦਾ ਇੱਕ ਹੋ ਗਿਆ, ਇਹਦਾ ਦੋ ਹੋ ਗਏ, ਇਹ ਕੀ ਹੋ ਗਏ ਨਾਂ। ਤੇ ਇਹਨਾਂ ਦੇ ਜਿਹੜੇ ਚਿਹਰੇ ਸੀ ਸਾਰੇ ਅਲੱਗ-ਅਲੱਗ ਨੇ, ਠੀਕ ਆ, ਚਿਹਰੇ ਅਲੱਗ-ਅਲੱਗ ਹੋ ਗਏ, ਠੀਕ ਆ। ਸ਼ਾਬਾਸ਼ ਬੇਟਾ।
ਦੇਖੋ, ਉਸ ਤੋਂ ਬਾਅਦ ਹਾਹੇ ਦਾ ਕੀ ਬਣੂਗਾ?
ਹਜ਼ਾਰ।
ਬੇਟੇ ਇੱਧਰਲੇ ਪਾਸੇ ਲਿਖਣ ਲੱਗੋ, ਸ਼ਾਬਾਸ਼। ਇਕਾਈ ਵਾਲੇ ਪਾਸੇ ਚੱਲੋ, ਸਾਫ਼ ਕਰੋ ਡਸਟਰ ਚੱਕ ਕੇ। ਕੋਈ ਗੱਲ ਨਹੀਂ, ਬਹੁਤ ਸੋਹਣਾ ਕਰ ਰਹੇ ਹੋ। ਇਸੇ ਕਰਕੇ ਬੇਟੇ ਸੋਤੋਂ ਕਰਵਾਉਣੀ ਹੁੰਦੀ ਆ ਵੀ ਤੁਸੀਂ ਸਿੱਖ ਜਾਓ।
ਪਹਿਲਾਂ ਈ ਦਾ ਕੀ ਬਣੂਗਾ?
ਇਕਾਈ।
ਹੁਣ
ਦੱਦੇ ਦਾ ਕੀ ਬਣੂਗਾ?
ਦਹਾਈ।
ਸੱਸੇ ਦਾ ਕੀ ਬਣੂਗਾ?
ਸੈਂਕੜਾ।
ਹਾਹੇ ਦਾ ਕੀ ਬਣੂਗਾ?
ਹਜ਼ਾਰ।
ਦੇਖੋ, ਆਪਾਂ ਨੇ ਤਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ।
ਹਾਂ, ਹੁਣ ਇਹਦੇ ਉੱਪਰ, ਹੁਣ ਪੁੱਤ ਇਹਦੇ ਉੱਪਰ ਇਹ ਲਿਖ ਦਿਓ। ਉੱਪਰ ਅਸੀਂ ਤੁਹਾਨੂੰ ਸਮਝਾਉਣ ਦੇ ਮਾਰੇ ਲਿਖ ਰਹੇ ਹਾਂ ਅੰਕਾਂ ਦਾ ਮੁੱਲ, ਅੰਕਾਂ ਦਾ ਮੁੱਲ।
ਮੁੱਲ।
ਸ਼ਾਬਾਸ਼ ਬੇਟਾ, ਕਰੋ, ਬਹੁਤ ਸੋਹਣਾ ਕਰ ਰਹੀ ਹੈ ਇਜਾਜ਼ਤ, ਬਹੁਤ ਸੋਹਣਾ।
ਇਹਦੇ ਵਿੱਚੋਂ ਆਪਾਂ ਕੋਈ ਵੀ ਇੱਕ ਅੰਕ ਚੁਣਦੇ ਆ, ਜਿਵੇਂ ਕਿ ਮੈਂਨੇ ਸੱਤ ਚੁਣ ਲਿਆ
ਹਾਂ, ਸੱਤ ਚੁੱਕਿਆ, ਕਿੱਥੇ ਲਿਖ?
ਤੇ ਮੈਂਨੇ ਸੈਂਕੜੇ ਦੀ ਥਾਂ ਤੇ ਲਗਾਤਾ।
ਹਾਂ, ਹੁਣ ਇਹ ਤੁਹਾਨੂੰ ਪ੍ਰਸ਼ਨ ਕਰੂਗੀ, ਹੁਣ ਧਿਆਨ ਨਾਲ ਪੜ੍ਹੋ।
ਹੁਣ ਤੁਸੀਂ ਦੱਸੋ ਇਹਦਾ ਸਥਾਨ ਕੀ ਹੈ
ਸੱਤ ਸੌ।
ਅਤੇ ਇਹਦਾ
ਹੁਣ ਦੇਖੋ ਬੇਟੇ, ਸਥਾਨਕ ਮੁੱਲ ਤੇ ਚਲੇ ਗਿਆ ਨਾ ਇਹ, ਤਾਂ ਹੁਣ ਸੱਤ ਦਾ ਸਥਾਨ ਇੱਧਰਲੇ ਪਾਸੇ ਕੀ ਮੁੱਲ ਬਣ ਗਿਆ?
ਸੱਤ ਸੌ।
ਵੈਰੀ ਗੁੱਡ, ਕੀ ਬਣ ਗਿਆ? ਸੱਤ ਸੌ।
ਇਹਦਾ ਅੰਕ
ਪਰ ਪਰ ਅੰਕਿਤ ਮੁੱਲ ਕੀ ਰਿਹਾ ਉਹਦਾ?
ਸੱਤ।
ਹਾਂ, ਅੰਕ ਤਾਂ ਉਹੀ ਆ ਨਾ। ਇੱਕ ਮਿੰਟ ਬੇਟੇ, ਦੇਖੋ ਅੰਕ ਤਾਂ ਉਹੀ ਆ ਨਾ, ਸੱਤ ਬੇਟੇ, ਨਾ ਤਾਂ ਉਹਦਾ ਆਪਾਂ ਬਦਲਿਆ ਨਹੀਂ ਹਨਾ, ਸੱਤ ਦਾ ਨਾ ਤਾਂ ਸੱਤ ਹੀ ਆ ਨਾ, ਪਰ ਇੱਧਰ ਆ ਕੇ ਸਥਾਨ ਇਹਦਾ ਬਦਲ ਗਿਆ। ਸਮਝ ਲੱਗੀ ਨਾ? ਸਥਾਨ ਬਦਲ ਗਿਆ। ਸਥਾਨ ਕਿੰਨੇ ਤੇ ਚਲੇ ਗਿਆ ਇਹ?
ਸੈਂ
ਇਕਾਈ ਦਾ ਹੀ ਸੈਂਕੜਾ। ਇਹ ਤਾਂ ਇੱਧਰ ਇਹਦਾ ਸਥਾਨ ਕਿੰਨੇ, ਸਥਾਨਕ ਮੁੱਲ ਕਿੰਨਾ ਬਣ ਗਿਆ ਫਿਰ? ਦੱਸੋ, ਸ਼ਾਬਾਸ਼, ਦੱਸੋ ਬੇਟਾ, ਦੱਸੋ ਕਿੰਨਾ ਸਥਾਨਕ ਮੁੱਲ ਹੋ ਗਿਆ ਇਹਦਾ?
ਸੱਤ
ਸੱਤ ਸੌ। ਸ਼ਾਬਾਸ਼। ਸਥਾਨਕ ਮੁੱਲ ਕਿੰਨਾ ਹੋ ਗਿਆ? ਸੱਤ ਸੌ। ਤੇ ਅੰਕਿਤ ਮੁੱਲ ਕਿੰਨਾ?
ਸੱਤ।
ਸੱਤ। ਅੰਕ ਤਾਂ ਉਹੀ ਆ ਨਾ ਬੇਟਾ। ਹੁਣ ਇਹ ਜਸਜੋਤ ਆ, ਇਹਦਾ ਨਾਂ ਤਾਂ ਜਸਜੋਤ ਹੀ ਆ ਨਾ, ਹਨਾ? ਸਮਝ ਗਏ ਨਾ? ਨਾਂ ਤਾਂ ਬੇਟੇ ਇਹਦਾ ਉਹੀ ਆ, ਪਰ ਇਹਦਾ ਸਥਾਨ ਬਦਲ ਗਿਆ। ਲੱਗੀ ਸਮਝ? ਜਦੋਂ ਮੰਨ ਲਓ ਜਸਜੋਤ ਆ, ਇਹਨੂੰ ਮਟੇ ਕੇ ਸੱਤ ਨੂੰ ਕਿਤੇ ਹੋਰ ਲਿਖੋ। ਮੰਨ ਲਓ ਇਹਨੇ ਸੱਤ ਕਿਤੇ ਹੋਰ ਲਿਖਤਾ,
ਮੈਂ ਸੱਤ ਹਜ਼ਾਰ ਦੀ ਥਾਂ ਤੇ ਲਿਖ।
ਇਹਨੇ ਚੱਕਿਆ ਸੱਤ, ਹੁਣ ਇੱਧਰ ਲਿਖਤਾ। ਹੁਣ ਇਹਦਾ ਬੇਟੇ ਸਥਾਨਕ ਮੁੱਲ ਕੀ ਹੋ ਗਿਆ?
ਸੱਤ
ਸ਼ਾਬਾਸ਼, ਕਿੰਨਾ ਹੋ ਗਿਆ? ਸੱਤ। ਪਰ ਅੰਕਿਤ ਮੁੱਲ ਸੱਤ ਹੀ ਆ, ਕਿਉਂਕਿ ਨਾਂ ਉਹ ਉਹੀ ਆ, ਅੰਕ ਉਹੀ ਆ ਸੱਤ ਹੀ, ਪਰ ਇਹਦਾ ਸਥਾਨਕ ਮੁੱਲ ਬਦਲ ਗਿਆ, ਸੱਤ ਹਜ਼ਾਰ ਬਣ ਗਿਆ। ਹੁਣ ਬੇਟੇ ਕੋਈ ਹੋਰ ਅੰਕ ਚੱਕੋ।
ਇਸ ਤੋਂ ਬਾਅਦ ਮੈਂ ਚੱਕ ਲਿਆ ਅੰਕ ਨੌ।
ਸ਼ਾਬਾਸ਼।
ਇਹ ਨੌ ਅੰਕ ਨੂੰ ਮੈਂ ਲਗਾ ਦੂੰਗੀ ਇਕਾਈ ਦੀ ਥਾਂ ਤੇ।
ਹੁਣ ਦੱਸੋ ਇਹਦਾ ਅੰਕਿਤ ਮੁੱਲ ਕਿੰਨਾ ਹੋ ਗਿਆ ਤੇ ਸਥਾਨਕ ਮੁੱਲ?
ਨੌ। ਨੌ।
ਹਾਂ, ਦੋਨੇ ਸੇਮ ਹੋ ਗਏ ਨਾ, ਕਿਉਂਕਿ ਅੱਗੇ। ਚਲੋ ਬੇਟੇ ਹੁਣ ਹੋਰ ਚੱਕੋ।
ਇੱਕ ਮੈਂਨੇ ਅੰਕ ਚੱਕ ਲਿਆ ਤਿੰਨ।
ਤਿੰਨ, ਵੈਰੀ ਗੁੱਡ।
ਇਹਨੂੰ ਮੈਂ ਲਿਖਤਾ ਸੈਂਕੜੇ ਦੇ ਥਾਂ ਤੇ।
ਹੁਣ ਇਹਦਾ ਸਥਾਨਕ ਮੁੱਲ ਦੱਸੋ ਕਿੰਨਾ ਬਣ ਗਿਆ?
ਤਿੰਨ ਸੌ।
ਵੈਰੀ ਗੁੱਡ। ਤੇ ਅੰਕਿਤ ਮੁੱਲ?
ਤਿੰਨ।
ਸ਼ਾਬਾਸ਼,
ਇੱਕ ਅੰਕ ਮੈਂ ਹੋਰ ਚੱਕੂੰਗੀ ਛੇ।
Very good.
ਮੈंने ਛੇ ਅੰਕ ਚੱਕ ਲਿਆ, ਉਹ ਮੈंने ਦਹਾਈ ਦੀ ਥਾਂ ਤੇ ਲਾਤਾ। ਇਹਦਾ ਸਥਾਨਕ ਮੁੱਲ ਕੀ ਬਣਿਆ?
ਸੱਤ।
ਅੰਕਿਤ ਮੁੱਲ ਕੀ ਬਣਿਆ?
ਛੇ।
ਤੇ ਇਹ ਪੂਰੀ ਰਕਮ ਕੀ ਬਣੀ?
ਸ਼ਾਬਾਸ਼, ਵੈਰੀ ਗੁੱਡ।
ਸੰਖਿਆ ਕੀ ਬਣੀ?
ਪੂਰੀ ਕਿੰਨੀ ਬਣ ਗਈ ਇਹ ਹੁਣ?
ਸੱਤ ਹਜ਼ਾਰ ਤਿੰਨ ਸੌ।
ਉਣੱਤਰ। ਹਾਂ ਬੇਟੇ, ਹੁਣ ਇਹਨੂੰ ਤੁਸੀਂ ਲਿਖੋ, ਥੱਲੇ ਥੱਲੇ ਲਿਖ ਕੇ ਦੱਸੋ। ਸੱਤ ਹਜ਼ਾਰ ਫਿਰ ਤਿੰਨ ਸੌ, ਹਾਂ ਐਵੇਂ ਲਿਖੋ, ਇੱਥੇ ਲਿਖੋ। ਸ਼ਾਬਾਸ਼ ਬੇਟੇ। ਨੌ
ਸੱਤ ਦਾ ਸਥਾਨ
ਸੱਤ ਹਜ਼ਾਰ ਲਿਖੋ, ਖੁੱਲਾ ਖੁੱਲਾ ਲਿਖੋ। ਸ਼ਾਬਾਸ਼। ਦੇਖੋ
ਸੱਤ ਦਾ ਕੀ ਬਣਿਆ? ਸੱਤ ਹਜ਼ਾਰ।
ਤੇ ਹੁਣ ਅੱਗੇ ਥੱਲੇ ਲਿਖੋ ਤਿੰਨ ਸੌ।
ਤਿੰਨ, ਤਿੰਨ ਦਾ ਕੀ ਬਣਿਆ? ਤਿੰਨ ਸੌ।
ਬੇਟੇ ਰੋਂਗ, ਇੱਧਰਲੇ ਪਾਸੇ ਲਿਖਣ ਲੱਗੋ ਨਾ। ਹੂੰ
ਤਿੰਨ ਸੌ।
ਹਮੇਸ਼ਾ ਬੇਟੇ ਇੱਧਰਲੇ ਪਾਸੇ ਲਿਖ ਲਿਆ ਕਰੋ। ਜਿਵੇਂ ਹੁਣ ਹੁਣ ਲਿਖੋ ਇਹ, ਹੁਣ ਇਹਦਾ ਇਹ ਇਹਨੂੰ ਕਿਵੇਂ ਲਿਖੀਏ? ਸੱਤ।
ਅੱਠ,
ਹੁਣ ਹੁਣ ਤੁਸੀਂ ਇਹਨੂੰ ਜੋੜੋਗੇ, ਹੁਣ ਜੋੜ ਕੇ ਦੇਖੋ ਕਿੰਨਾ ਬਣ ਗਿਆ।
ਨੌ,
ਦੇਖੋ ਸੇਮ ਉਹਨਾਂ ਬਣਦਾ ਜਿੰਨਾ ਤੁਸੀਂ ਕਹਿ ਰਹੇ ਸੀ।
ਜ਼ੀਰੋ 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 ਨੌ, ਕੱਲਾ ਉਹ ਤਾਂ ਨੌ ਆ ਗਿਆ,
ਵੈਰੀ ਗੁੱਡ,
ਛੇ ਦਾ ਛੇ ਆ ਗਿਆ,
ਸ਼ਾਬਾਸ਼।
ਸੱਤ ਤੇ ਤਿੰਨ,
ਬੇਟਾ ਜੋੜ ਗਲਤ ਕਰ ਰਹੇ ਹੋ। ਹਾਂ,
ਇਹਦੇ ਤਿੰਨ ਲਾਵਾਂਗੇ, ਤਿੰਨ ਚ ਜ਼ੀਰੋ ਜੋੜੇ ਤਿੰਨ ਤੇ ਸੱਤ ਦਾ ਆ ਗਿਆ ਸੱਤ।
ਘਬਰਾਉਣੇ ਕਿਉਂ? ਹੂੰ ਸ਼ਾਬਾਸ਼। ਹੁਣ ਦੇਖੋ ਜਿੰਨੀ ਤੁਸੀਂ ਬੇਟਾ ਬੋਲਦੇ ਸੀ ਉਨੀ ਸੰਖਿਆ ਬਣ ਗਈ ਹਨਾ।
ਪੰਜ।
ਇਹ ਸਥਾਨਕ ਮੁੱਲ ਸਾਰੇ ਦੇ ਤੁਹਾਨੂੰ ਸਮਝ ਲੱਗ ਗਏ ਵੀ ਨੌ ਦਾ ਕਿੰਨਾ ਹੋ ਗਿਆ, ਛੇ ਦਾ ਕਿੰਨਾ, ਤਿੰਨ ਦਾ ਕਿੰਨਾ, ਸੱਤ ਦਾ ਕਿੰਨਾ, ਹਨਾ। ਚੱਲ ਦੁਬਾਰਾ ਦੱਸੋ ਧਰਮੇ, ਤਿੰਨ ਦਾ ਸਥਾਨਕ ਮੁੱਲ ਇੱਧਰ ਕਿੰਨਾ ਬਣ ਗਿਆ? ਤਿੰਨ ਸੌ ਕਿੰਨਾ ਬਣ ਗਿਆ ਦੱਸੋ? ਨਵਦੀਪ ਕਿੰਨਾ ਬਣਿਆ ਬੇਟੇ ਇਹਦਾ ਸਥਾਨਕ ਮੁੱਲ?
ਬੇਟੇ ਨੇ ਕਿੰਨਾ ਮੱਥਾ ਮਾਰਿਆ ਵਿਚਾਰੀ ਨੇ। ਗੁਰਨੂਰ, ਕਿੰਨਾ ਬਣ ਗਿਆ?
ਤਿੰਨ ਲੱਖ ਜੀ ਤਿੰਨ ਸੌ।
ਬੇਟੇ, ਜਦੋਂ ਜਿਹੜੇ ਸਥਾਨ ਤੇ ਇਹ ਖੜਾ, ਉਦੋਂ ਕਿੰਨੇ ਅੰਕ ਪਿੱਛੇ ਨੇ ਉਹਨੇ ਜੇ? ਹਾਂ, ਧਿਆਨ ਦਵੋ, ਬੱਚੇ ਨੇ ਬਹੁਤ ਸੋਹਣਾ ਸਵਾਲ ਸਮਝਾਇਆ। ਠੀਕ ਹੈ, ਹੁਣ ਸਾਨੂੰ ਸਮਝ ਲੱਗ ਗਈ ਸਾਰਿਆਂ ਨੂੰ ਵੀ ਸਥਾਨਕ ਮੁੱਲ, ਅੰਕਿਤ ਮੁੱਲ ਕਿਸ ਤੇ ਸਥਾਨਕ ਮੁੱਲ ਕੀ ਹੁੰਦੇ ਨੇ?
ਹਾਂਜੀ।
ਸਥਾਨਕ ਮੁੱਲ ਤੇ ਅੰਕਿਤ ਮੁੱਲ ਕੀ ਹੁੰਦੇ ਨੇ, ਇੱਕ ਬੱਚਾ ਦੱਸੂਗਾ? ਹਾਂ ਬੇਟੇ ਗੁਰਨੂਰ, ਦੱਸੋ।
ਮੈਡਮ ਜੀ, ਜਿਹੜੇ ਅੰਕਿਤ ਮੁੱਲ ਹੁੰਦੇ ਨੇ ਜੀ, ਉਹਨਾਂ ਦੀ ਇਕੱਲੇ ਇਕੱਲੇ ਅੰਕ ਹੁੰਦੇ ਨੇ ਤੇ ਜੀ ਜਿਹੜੇ ਸਥਾਨਕ ਮੁੱਲ ਹੁੰਦੇ ਨੇ, ਉਹਨਾਂ ਨਾਲ ਜੀ ਹਜ਼ਾਰ, ਸੈਂਕੜਾ, ਦਹਾਈ, ਇਕਾਈ ਮਿਲ ਕੇ ਉਹ ਸਥਾਨਕ ਮੁੱਲ ਬਣ।
ਹੂੰ ਬੇਟੇ, ਅੰਕਿਤ ਮੁੱਲ ਉਹ ਹੁੰਦਾ ਵੀ ਉਹ ਕਿਤੇ ਮਰਜ਼ੀ ਚਲਾ ਜਾਵੇ, ਉਹਦਾ ਅੰਕ ਦਾ ਮੁੱਲ ਓਨਾ ਹੀ ਰਹੂਗਾ, ਉਹਦਾ ਨਾਂ ਉਹੀ। ਮੰਨ ਕੇ ਫੜਾਇਓ, ਇਹ ਤੁਸੀਂ ਇਹ ਸਮਝ ਲਓ ਵੀ ਇਹ ਹੈਗਾ ਚਿਹਰੇ ਦਾ ਮੁੱਲ, ਚਿਹਰੇ ਦਾ ਮੁੱਲ। ਮੰਨ ਲਓ ਵੀ ਇਹ ਇੱਕ ਚਿਹਰਾ ਗਾ, ਜਸਜੋਤ ਕੀ ਹੈ? ਇੱਕ ਚਿਹਰਾ, ਠੀਕ ਆ। ਇਹਦਾ ਨਾਂ ਤਾਂ ਇਹੀ ਰਹੂਗਾ ਨਾ ਜਸਜੋਤੀ। ਇਸ ਲਈ ਬੱਚੇ, ਚਿਹਰੇ ਦਾ ਮੁੱਲ ਆ ਜਿਹੜਾ ਇਹ ਅੰਕ ਹੋਊਗਾ, ਮੰਨ ਲਓ ਪੰਜ ਆ, ਛੇ ਆ, ਸੱਤ, ਤਾਂ ਉਹ ਸੱਤ ਹੀ ਰਹੂਗਾ, ਪਰ ਉਹਦਾ ਸਥਾਨਕ ਮੁੱਲ ਜਿਹੜੇ ਸਥਾਨ ਤੇ ਉਹ ਜਾਊਗਾ, ਉੱਥੇ ਉਹਦਾ ਸਥਾਨਕ ਮੁੱਲ ਬਦਲ ਜਾਊਗਾ। ਜਿਵੇਂ ਹੁਣ ਇੱਧਰ ਲਾਇਆ ਸੱਤ ਆਪਾਂ, ਇੱਧਰ ਬਦਲ ਗਿਆ, ਠੀਕ ਆ। ਇਕਾਈ ਦਾ ਹੀ ਸੈਂਕੜਾ ਹਜ਼ਾਰ, ਇੱਥੇ ਕਿੰਨਾ ਬਣ ਗਿਆ? ਹਜ਼ਾਰ ਤੇ ਚਲਿਆ ਗਿਆ ਨਾ, ਹਨਾ? ਹੁਣ ਇੱਧਰ ਅੰਕਿਤ ਮੁੱਲ ਦਾ ਸਥਾਨਕ ਮੁੱਲ ਬਦਲ ਗਿਆ, ਜਿਹਦੇ ਸਥਾਨ ਤੇ ਚਲਿਆ ਜਾਊਗਾ ਬੇਟੇ, ਉਹਨਾਂ ਉਹਦਾ ਸਥਾਨ ਹੋ ਜਾਊਗਾ। ਅੰਕਿਤ ਮੁੱਲ ਉਹੀ ਹੁੰਦਾ, ਅੰਕ ਦਾ ਮੁੱਲ ਅੰਕ ਉਹੀ ਰਹੂਗਾ, ਉਹਨੂੰ ਸੱਤ ਹੀ ਬੋਲਣਾ, ਪਰ ਜੇ ਜਿਹਦੇ ਸਥਾਨ ਤੇ ਜਾਣਾ ਤਾਂ ਉੱਥੇ ਉਹਦੀ ਆਵਾਜ਼ ਉਹੀ ਕੱਢਣੀ ਆ। ਸਮਝ ਗਏ ਨਾ? ਹੁਣ ਇੱਧਰ ਸੱਤ ਹਜ਼ਾਰ ਬਣ ਗਿਆ ਇਹਦਾ, ਸੱਤ ਹਜ਼ਾਰ। ਹੁਣ ਇੱਧਰ ਅੰਕਿਤ ਮੁੱਲ ਤਾਂ ਇਹਦਾ ਤਿੰਨ ਹੀ ਆ ਨਾ, ਪਰ ਸਥਾਨਕ ਮੁੱਲ ਕਿੰਨਾ ਬਣ ਗਿਆ?
ਜੀ ਤਿੰਨ ਸੌ।
ਹਾਂ, ਛੇ ਦਾ ਅੰਕਿਤ ਮੁੱਲ ਤਾਂ ਉੱਨੀ ਹੈ, ਤਾਂ ਇਹਦਾ ਸਥਾਨਕ ਮੁੱਲ ਕਿੰਨਾ ਬਣ ਗਿਆ?
ਜੀ ਸੱਠ।
ਸੱਠ, ਸ਼ਾਬਾਸ਼। ਨੌ ਦਾ?
ਜੀ ਨੌ।
ਨੌ, ਠੀਕ ਹੈ, ਨੌ ਦਾ ਨੌ, ਇਹਦਾ ਅੰਕਿਤ ਮੁੱਲ ਵੀ ਉੱਨੀ ਹੈ ਤੇ ਸਥਾਨਕ ਮੁੱਲ ਵੀ ਉੱਨੀ ਹੈ। ਸਮਝ ਲੱਗੀ ਬੇਟਾ?
ਹਾਂਜੀ।
ਜਸਜੋਤ ਨੇ ਬਹੁਤ ਸੋਹਣਾ ਸਵਾਲ ਸਮਝਾਇਆ। ਚਲੋ ਜਸਜੋਤ, ਚਲੋ ਬੇਟਾ ਬੋਲੋ।
ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਜ਼ਰੂਰ ਭੇਜਿਓ ਤੇ ਸਾਡੇ ਚੈਨਲ G P S LIDHRAN ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹੂੰ ਬੱਚੇ ਨੇ ਬਹੁਤ ਕੋਸ਼ਿਸ਼ ਕਰੀ ਆ, ਕਿਉਂਕਿ ਮੈਂ ਬੱਚੇ ਤੋਂ ਅਕਸਰ ਹੀ ਇਸ ਤਰ੍ਹਾਂ ਦੇ ਸਵਾਲ ਕਰਵਾ ਦਿੰਨੀ ਆ। ਪਤਾ ਕਿਉਂ ਕਰਵਾਉਣੀ? ਵੀ ਬੱਚੇ ਸਿੱਖ ਜਾਣ। ਬੋਰਡ ਤੋਂ ਦੇਖ ਕੇ ਬੱਚੇ ਲਾ ਲੈਂਦੇ ਨੇ, ਇੰਨਾ ਪਤਾ ਨਹੀਂ ਲੱਗਦਾ ਜਿੰਨਾ ਚਿਰ ਬੱਚਾ ਪ੍ਰੈਕਟੀਕਲ ਨਹੀਂ ਕਰਦਾ। ਠੀਕ ਆ, ਇਹਦੇ ਨਾਲ ਦੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਹੋਰ ਕਰਾਂਗੇ। ਕਿਵੇਂ ਲੱਗੇ ਤੁਹਾਨੂੰ ਸਾਡੇ ਸਵਾਲ ਜਸਜੋਤ ਦੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।
ਧੰਨਵਾਦ ਜੀ।